ਆਇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਦੀ ਖੜਕੀ ਹੋਈ ਨਜ਼ਰ ਆਉਂਦੀ ਹੈ ਤੇ ਹੁਣ ਅਕਾਲੀ ਦਲ ਦੇ ਵੱਲੋਂ ਪਲਟਵਾਰਸ਼ ਕਰਨੇ ਜਿਹੜੇ ਕਿ ਆਮ ਆਦਮੀ ਪਾਰਟੀ ਤੇ ਸ਼ੁਰੂ ਹੋ ਗਏ ਨੇ ਤੇ ਉੱਥੇ ਹੀ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਇੱਕ ਵੱਡਾ ਬਿਆਨ ਸਾਹਮਣੇ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਦੇ ਨੇ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜਿਉਂ-ਜਿਉਂ ਵੋਟਾਂ ਦੇ ਦਿਨ ਨੇੜੇ ਆ ਰਹੇ ਨੇ ਉਸੇ ਤਰ੍ਹਾਂ ਇਹਨਾਂ ਦਾ ਪਾਰਟੀ ਜਿਹੜੀ ਹੈ ਕਿ ਦਿੱਲੀ ਤੋਂ ਚੱਲਣ ਵਾਲੀਆਂ ਨੇ ਉਹਨਾਂ ਦਾ ਦੋਗਲਾ ਚਿਹਰਾ ਨਿਕਲ ਕੇ ਬਾਹਰ ਆ ਰਿਹਾ ਤੇ ਤੁਸੀਂ ਸਿੱਖ ਜਥੇਬੰਦੀਆਂ ਹੋ ਹੁਣ ਭੁੱਲਿਓ ਨਾ ਕਿ ਇੱਕ ਤਰੀਕ ਨੂੰ ਜਿਹੜਾ ਕਿ ਅਕਾਲੀ ਦਲ ਨੂੰ ਵੋਟ ਪਾਓ ਤੇ ਕਾਂਗਰਸ ਪਾਰਟੀ ਜਿਹੜਾ ਕਿ ਉਹਨਾਂ ਨੂੰ ਵੋਟ ਨਾ ਪਾਈ ਜਾਵੇ ਤੇ ਤੁਸੀਂ ਆਪਣੇ ਇਤਿਹਾਸ ਤੋਂ ਜਾਣੂ ਹੋ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਆਪਣਾ ਇਤਿਹਾਸ ਨਾ ਭੁੱਲੋ ਤੇ ਜਿਸ ਤੋਂ ਬਾਅਦ ਕਾਂਗਰਸ ਪਾਰਟੀ ਤੇ ਵੱਡੇ ਨਿਸ਼ਾਨੇ ਜਿਹੜੇ ਕਿ ਸਾਦੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਸੋ ਇਲੈਕਸ਼ਨ ਦਾ ਮਾਹੌਲ ਭਖਿਆ ਹੋਇਆ ਇੱਕ ਸੁਆਦ ਵਾਲੀ ਗੱਲ ਆ ਪਿੰਡਾਂ ਦੇ ਵਿੱਚ ਘੁੰਮਦੇ ਆ ਹਲਕਿਆਂ ਵਿੱਚ ਜਾ ਰਹੇ ਆ ਕਿੰਨੇ ਹਲਕਿਆਂ ਦਾ ਮੈਂ ਦੌਰਾ ਕੀਤਾ ਕਿੰਨਾ ਕਲੀਅਰ ਆ ਕਿ ਮੱਥਲੀ ਪੰਜਾਬੀਆਂ ਨੇ ਪਿੰਡਾਂ ਵਾਲੇ ਤਾਂ ਪੂਰੇ ਖੁਟੇ ਖੁੰਡੇ ਗਰਮ ਕਰੀ ਫਿਰਦੇ ਨੇ ਦਿੱਲੀਆਂ ਟਕਾ ਕੇ ਠੋਕਣੇ ਮੇਰੀ ਇਹ ਵੀਡੀਓ ਸਪੈਸ਼ਲ ਮੇਰੀ ਸ਼੍ਰੋਮਣੀ ਕਲਜਲ ਦੇ ਯੋਧਿਆਂ ਲਈ ਆ ਵਰਕਰਾਂ ਲਈ ਆ ਕਿ ਚੜ੍ਹਦੀ ਕਲਾ ਪੂਰੀ ਚੜ੍ਹਦੀ ਕਲਾ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਪੰਜਾਬੀ ਤਿਆਰ ਬੈਠੇ ਨੇ ਜਿਹੜੀ ਲੜਾਈ ਦਿੱਲੀ ਵਰਸਸ ਪੰਜਾਬ ਚੱਲ ਰਹੀ ਆ ਦਿੱਲੀ ਵਾਲੇ ਪਹਜਾਵਾਂਗੇ ਪੰਜਾਬ ਨੂੰ ਜਿਤਾਵਾਂਗੇ ਇੱਕੋ ਨਾਰਾ ਚਾਹ ਬੀਜੇਪੀ ਵਾਲਾ ਇਹਨਾਂ ਨੂੰ ਵੀ ਦਿਖਾਵਾਂਗੇ ਕਿ ਕਾਲੀ ਦਲ ਤੇ ਕਾਲੀ ਦਲ ਦੇ ਵਰਕਰ ਕਿ ਕੱਡੇ ਤਕੜੇ ਯੋਧੇ ਨੇ ਫਿਰ ਇੱਕ ਪਾਸਾ ਹੀ ਕਰਨਗੇ ਇਹਦੀ ਕਾਂਗਰਸ ਹਰ ਸਿੱਖ ਦੱਸੂਗਾ ਵੀ 1 ਜੂਨ ਨੂੰ ਪਹਿਲਾ ਹਫਤਾ ਜਿਹੜਾ ਜੂਨ ਦਾ ਪਹਿਲਾ ਹਫਤਾ ਵੀ ਆਹ ਉੰਗਲ 1 ਜੂਨ ਨੂੰ ਕਿਸੇ ਸਿੱਖ ਦੀ ਪੰਜੇ ਤੇ ਨਾ ਲੱਗੇ ਮੈਂ ਸਮਝਦਾ ਕਿ ਉਹ ਆਹ ਇਥੇ ਦਿਲ ਤੇ ਹੱਥ ਰੱਖ ਕੇ ਸੋਚੋ ਕਿ 1 ਜੂਨ ਨੂੰ ਕਾਂਗਰਸ ਨੇ ਕੀ ਕੀਤਾ ਸੀ 1 ਜੂਨ 1984 ਨੂੰ ਕੀ ਕੀਤਾ ਸੀ 1 ਜੂਨ ਨੂੰ ਹੀ ਵੋਟਾਂ ਨੇ 40 ਸਾਲ ਬਾਅਦ ਕੋਈ ਸਿੱਖ ਨਹੀਂ ਵੋਟ ਪਾਉਂਦਾ ਪੰਜੇ ਤੇ ਜਿਹਦੇ ਅੰਦਰ ਦਰਦ ਆ ਤੇ ਜਿਹਨੂੰ ਪਿਆਰ ਆਪਣੀ ਕੌਮ ਦੇ ਨਾਲ ਉਹ ਸਿੱਖ ਨਹੀਂ ਪਾਉਂਦਾ ਪੰਜੇ ਦੇ ਵੋਟ ਰਹੀ ਗੱਲ ਝਾੜੂ ਵਾਲਿਆਂ ਦੀ ਕੋਈ ਬੀਬੀ ਵੋਟ ਨਹੀਂ ਪੈਂਦੀ ਜਿਵੇਂ ਬੀਬੀਆਂ ਨੂੰ ਠੱਗੀ ਮਾਰੀ ਆ ਕੋਈ ਨੌਜਵਾਨ ਵੋਟ ਨਹੀਂ ਪਾਉਂਦਾ ਕੋਈ ਸਿੱਖ ਵੋਟ ਨਹੀਂ ਪਾਉਂਦਾ ਕਿ ਕਾਂਗਰਸ ਤੇ ਆਮ ਆਦੀ ਪਾਰਟੀ ਪੂਰੇ ਭਾਰਤ 'ਚ ਰਲ ਕੇ ਓਪਨਲੀ ਚੋਣ ਲੜ ਰਹੇ ਨੇ ਤੇ ਪੰਜਾਬ ਦੇ ਵਿੱਚ ਹਿڈن ਤਰੀਕੇ ਨਾਲ ਕਿ ਉੱਥੇ ਉਹਨੇ ਕਮਜ਼ੋਰ ਕੈਂਡੀਡੇਟ ਖੜਾ ਕਰਤਾ ਉਹਨੇ ਉੱਥੇ ਉਹਨੇ ਕਰਤਾ ਪਰ ਟਕਾ ਕੇ ਮਾਣਣਗੇ ਤੁਹਾਨੂੰ ਤਿੰਨੇ ਸੁਣ ਲਓ ਵਿੱਚੇ ਭਾਜਪੀ ਵਿੱਚੇ ਕਾਂਗਰਸ ਤੇ ਆਮ ਆਦੀ ਪਾਰਟੀ ਦਾ ਗੱਲੀ ਇੱਕ ਹੈ ਇਹ ਤਾਂ ਗੱਲੀ ਇੱਕ ਹੈ ਦੋਏ ਕਾਂਗਰਸ ਕਹਿ ਲੋ ਆਮ ਆਦੀ ਪਾਰਟੀ ਕਹਿ ਲੋ ਉਹਨਾਂ ਨੇ ਵੀ ਗੁਰੂ ਧਾਮਾਂ ਤੇ ਹਮਲੇ ਕੀਤੇ ਸਾਡੀ ਕਰਦਾਰ ਕੁਛੀ ਕੀਤੀ ਇਹਨਾਂ ਨੇ ਵੀ ਝਾੜੂ ਵਾਲਿਆਂ ਨੇ ਵੀ ਉਹੀ ਕੁਝ ਕੀਤਾ ਉਹੀ ਪਰਚੇ ਲਾਏ ਨੇ ਇਹ ਲੜਾਈ ਆਪਣੀ ਆ ਪੰਜਾਬੀਆਂ ਦੀ ਆ ਪੰਜਾਬ ਨੇ ਜਿਤਨਾ ਦਿੱਲੀ ਨੇ ਹਾਰਨਾ ਹੈ ਮੈਸਰੂਮ ਸ਼ੋਮਣੀ ਕਾਲੇਦਲ ਦੀ ਕੋਰ ਕਮੇਟੀ ਦਾ ਮੈਂਬਰ ਵੀ ਆ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦਾ ਧੰਨਵਾਦ ਉਹਨਾਂ ਨੇ ਮੌਕਾ ਦਿੱਤਾ 5 ਮਹੀਨੇ ਪਹਿਲਾਂ ਕਹਿੰਦੇ ਸੀ ਪੰਥ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੇ ਹੱਕ ਪਾਣੀ ਚੰਡੀਗੜ੍ਹ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਮੁੱਦੇ ਸਿੱਖਾਂ ਦੇ ਮੁੱਦੇ ਬੰਦੀ ਸਿੰਘਾਂ ਦੇ ਮੁੱਦੇ ਕੋਈ ਸਮਝੌਤਾ ਨਹੀਂ ਠੋਕ ਕੇ ਜਵਾਬ ਦਿੱਤਾ ਪੂਰੇ ਆ ਤੁਸੀਂ ਭਾਰਤ ਦੀ ਨਿਗਾਹ ਮਾਰ ਕੇ ਦੇਖੋ ਲੰਬੇ ਪਏ ਨੇ ਲੰਬੇ ਸਰਕਾਰਾਂ ਦੇ ਅਗੇ ਇਹ ਖੜਾ ਛੋਟਾ ਪ੍ਰਧਾਨ ਸਾਡਾ ਸਰਦਾਰ ਸੁਖਬੀ ਸਿੰਘ ਬਾਦਲ ਲਲਕਾਰਾ ਮਾਰ ਕੇ ਖੜਾ ਹੈ ਇਹ ਓਏ ਸ਼੍ਰੋਮਣੀ ਕਲਰ ਇਕੱਲਾ ਇਲੈਕਸ਼ਨ ਲੜੂਗਾ ਤੇ ਠੋਕ ਕੇ ਲੜ ਰਿਹਾ ਠੋਕ ਕੇ ਜਿੱਤਾਂਗੇ ਸਭ ਤੋਂ ਵੱਧ ਸਿੱਟਾ ਵਾਅਦਾ ਤੇ ਦਾਵਾ ਕਰਦਾ ਹੈ ਵਾਅਦਾ ਕਰਨਾ ਹੈ ਅਕਾਲੀ ਦਲ ਦੇ ਯੋਧਿਆਂ ਨੂੰ ਕਿ ਪ੍ਰਮਾਤਮਾ ਇਹ ਬੋਲਾਂ ਨੂੰ ਸਿਰੇ ਚੜ੍ਹਾਵੇ ਜਿਵੇਂ ਪਿੰਡਾਂ ਦਾ ਮਾਹੌਲ ਹੈ ਸ਼ਹਿਰਾਂ ਦਾ ਮਾਹੌਲ ਹੈ ਜਿਵੇਂ ਪੰਜਾਬ ਦਾ ਦੁਕਾਨਦਾਰ ਵਪਾਰੀ ਹਰ ਹਰ ਵਿਅਕਤੀ ਸੋਚ ਰਿਹਾ ਕਿ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਜੇ ਆਪਣਾ ਬਿਜ਼ਨਸ ਚਲਾਉਣਾ ਹੈ ਜੇ ਆ ਫਰੋਤੀਆਂ ਤੋਂ ਬਚਣਾ ਹੈ ਜੇ ਡਰ ਤੇ ਭੈ ਤੋਂ ਨਿਕਲਣਾ ਤਾਂ ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਕਾਲਦਨ ਨੂੰ ਜਿਤਾਉਣਾ ਪਊਗਾ ਹਰ ਕਿਸਾਨ ਹਰ ਮਜ਼ਦੂਰ ਹਰ ਪਿੰਡਾਂ ਚ ਰਹਿਣ ਵਾਲਾ ਵਿਅਕਤੀ ਇਹ ਸੋਚ ਰਿਹਾ ਕਿ ਜੇ ਪਿੰਡਾਂ ਦੀ ਤਰੱਕੀ ਕਰਨੀ ਹੈ ਤੇ ਕੌਮ ਦੀ ਤਰੱਕੀ ਕਰਨੀ ਹੈ ਚੜ੍ਹਦੀ ਕਲਾ ਕਰਨੀ ਹੈ ਤਾਂ ਸ਼ਰਮਣੀ ਕਾਲੀ ਗੱਲ ਹਰ ਸਿੱਖ ਇੱਕ ਮਿੰਟ ਰੋਕ ਲੈ ਗੱਡੀ ਬੱਸ ਹਰ ਸਿੱਖ ਇਹ ਗੱਲ ਸੋਚ ਰਿਹਾ ਇੱਕ ਜੂਨ ਨੂੰ ਜੂਨ ਚ ਕੋਈ ਸਿੱਖ ਪਹਿਲੇ ਹਫਤੇ ਚ ਕਾਂਗਰਸ ਨੂੰ ਵੋਟ ਨਾ ਪਾ ਦਿਓ ਕੋਈ ਨਾ ਬੂਥ ਤੇ ਬਹਿ ਜਾਓ ਇਹਨਾਂ ਦੇ ਮੁੱਛ ਚੜਾ ਕੇ ਇਹ ਮੰਨ ਕੇ ਚੱਲਿਓ ਵੀ ਜਿਹੜਾ 1 ਜੂਨ ਨੂੰ ਕਾਂਗਰਸ ਦੇ ਬੂਥ ਤੇ ਬਹਿ ਗਿਆ ਨਾ ਤੇ ਆਮ ਆਦੀ ਪਾਰਟੀ ਦੇ ਬੂਥ ਬਹਿ ਗਿਆ ਮੈਂ ਸਮਝਦਾ ਕਿ ਉਹ ਸਿੱਖ ਕੌਮ ਦੇ ਹੱਕਦਾਰ ਨਹੀਂ ਇਹਨਾਂ ਮਾਫ ਕਰਨਾ ਮੈਂ ਥੋੜੀ ਕੈੜੀ ਗੱਲ ਕਰ ਰਿਹਾ ਜੂਨ ਦਾ ਪਹਿਲਾ ਹਫਤਾ ਯਾਰ ਇੰਨੇ ਵੀ ਨਹੀਂ ਆਪਾਂ ਮਰੇ ਯਾਰ ਇੰਨੀ ਵੀ ਅਣਖ ਅਣਖ ਤੇ ਗੈਰਤ ਆਪਣੀ ਗਈ ਨਹੀਂ ਵੋਟਾਂ ਪੈਂਦੀਆਂ ਰਹਿਣੀਆਂ ਸਰਕਾਰਾਂ ਹੁੰਦਿਆਂ ਜਾਂਦੇ ਰਹਿਣੀਆਂ ਜਿੱਤਾਂ ਹਾਰਾਂ ਚਲਦੇ ਰਹਿਣੀਆਂ ਕੋਈ ਫਰਕ ਨਹੀਂ ਪੈਂਦਾ ਮਾਵੇ ਚਾਹੁੰਦੇ ਆ ਕਨੈਕਸ਼ਨ ਟੁੱਟ ਗਿਆ ਸੀ ਜੂਨ ਦੇ ਪਹਿਲੇ ਹਫ਼ਤੇ ਚ ਕਾਂਗਰਸ ਤੇ ਝਾੜੂ ਵਾਲਿਆਂ ਦੇ ਬੂਤ ਤੇ ਨਾ ਕੋਈ ਬਹਿਜੇ ਤੇ ਦਿੱਲੀ ਵਾਲੇ ਪਿੰਡਾਂ ਚ ਨਾ ਵੜ ਜਾਣ ਟਕਾ ਕੇ ਠੋਕੋ ਜਵਾਬ ਦਿਆ ਕਰੋ ਸਵਾਲ ਪੁੱਛਿਆ ਕਰੋ ਕੀ ਇੱਥੇ ਰੱਖੋ ਸਾਡੇ ਵਾਦੇ ਜਿਹੜੇ ਤੁਸੀਂ ਕੀਤੇ ਸੀ ਅੱਜ ਕਾਂਗਰਸ ਤੇ ਆਮ ਆਦੀ ਪਾਰਟੀ ਇਕੱਠੇ ਰਲ ਕੇ ਇਲੈਕਸ਼ਨ ਲੜ ਰਹੇ ਨੇ ਕਾਂਗਰਸ ਨੇ ਵਾਅਦੇ ਕੀਤੇ ਸੀ ਘਰ ਘਰ ਨੌਕਰੀ ਦਾ ਨਸ਼ਾ ਖਤਮ ਕਰਨ ਦਾ ਆ ਮਾਨਸੇ ਚ ਕੱਲ ਮੈਂ ਗਿਆ ਸੀ ਜੋਗੇ ਪਿੰਡ ਓਪਨਲੀ ਚਿੱਟਾ ਵਿਕਦਾ ਪਿੰਡ ਦੇ ਵਿੱਚ ਉੱਥੇ ਦੁਕਾਨਾਂ ਬਣੀਆਂ ਹੋਈਆਂ ਨੇ ਜੋਗੇ ਪਿੰਡ ਦੇ ਵਿੱਚ ਚਿੱਟੇ ਦੀਆਂ ਹੁਬੂਬੂਕੇ ਬੋਲਦੇ ਸੀ ਲੋਕ ਇਹ ਲੋਕ ਇਸ ਲਈ ਮੇਰੀ ਬੇਂਧੀਆ ਟਕਾ ਕੇ ਠੋਕੋ ਪੰਜਾਬ ਜਿੱਤੇਗਾ ਦਿੱਲੀ ਵਾਲੇ ਭਜਾਵਾਂਗੇ ਪੰਜਾਬ ਨੂੰ ਜਿਤਾਵਾਂਗੇ ਪੰਤ ਪੰਜਾਬ ਤੇ ਪੰਜਾਬੀ ਦੀ ਪਾਰਟੀ ਸ਼੍ਰੋਮਣੀ ਕਾਲਦਲ ਜਿੱਤੇਗਾ ਸਭ ਤੋਂ ਵੱਧ ਸਿੱਟਾ ਲਵਾਂਗੇ ਪੰਜਾਬ ਜਿੱਤੂਗਾ ਤੇ ਅਣਖ ਤੇ ਗੈਰਤ ਨਾਲ ਜਿੱਤੂਗਾ ਧੌਣ ਉੱਚੀ ਕਰਕੇ ਦਿੱਲੀ ਵੱਲੋਂ ਮੂੰਹ ਕਰਕੇ ਕਹਾਂਗੇ ਲੈ ਓਏ ਚੱਕ ਜਿਹੜੇ ਕਹਿੰਦੇ ਸੀ ਅਸੀਂ ਤੁਹਾਨੂੰ ਦੱਬ ਲਾਂਗੇ ਲੜਾ ਕੇ ਡਰਾ ਕੇ ਭਾਈ ਚਰਕ ਸਾਜ ਖਤਮ ਕਰਕੇ ਆਪਣੀਆਂ ਚਾਲਾਂ ਦੇ ਨਾਲ ਚਲਾਕੀਆਂ ਦੇ ਨਾਲ ਕੋਈ ਚਲਾਕੀ ਚ ਰੁਕੀ ਨਹੀਂ ਤੇ ਉਹ ਕਹਿੰਦੇ ਨੇ ਫਿਰ 21 ਵਾਰ ਹੁੰਦਾ ਫਿਰ ਜਿਹੜਾ ਉਹ ਵਾਰ ਹੈ ਹੁਣ ਉਹ ਪੰਜਾਬੀਆਂ ਦਾ ਇਸ ਵਾਰ ਪੰਜਾਬੀ ਦੱਸਣਗੇ ਕਿ ਪੰਜਾਬ ਜਿੱਤੇਗਾ ਦਿੱਲੀ ਵਾਲੇ ਹਾਰਨ ਧੰਨਵਾਦ ਜੀ ਵਹਿਰ ਜੂ ਕਾ ਖਾਲਸਾ ਵਹਿਗੁਰੂ ਜੀ ਫਤਿਹ ਚੜ੍ਹਦੀ ਕਲਾ ਲੱਗੇ ਰਹੋ ਬੂਥ ਲੈਵਲ ਤੱਕ ਕੱਲੇ ਕੱਲੇ ਬੂਥ ਤੇ ਪਕੜ ਬਣਾ ਕੇ ਰੱਖੋ ਇਹ ਪੰਜਾਬ ਨੂੰ ਜਿਤਾਉਣ ਦੀ ਲੜਾਈ ਦੇ ਵਿੱਚ ਹਰ ਬੰਦਾ ਆਪਣਾ ਆਪਣਾ ਯੋਗਦਾਨ ਪਾ